ਹਾਂਜੀ, ਕੀ ਹਾਲ ਆ ਮੇਰੇ ਪਿਆਰੇ ਦੋਸਤੋ? ਤੇ ਤੁਸੀਂ ਟਾਈਟਲ ਤਾਂ ਪੜ੍ਹ ਹੀ ਲਿਆ ਹੋਊਗਾ, ਵੀਹ ਤੋਂ ਪੱਚੀ ਹਜ਼ਾਰ ਰੁਪਈਆ ਮਹੀਨੇ ਦਾ ਤੁਸੀਂ ਕਮਾ ਸਕਦੇ ਹੋ। ਹੁਣ ਬੜੇ ਗਿਆਨੀ ਸੱਜਣ ਕਮੈਂਟ ਕਰਨਗੇ ਇਸ ਵੀਡੀਓ ਤੇ, ਬੇਵਕੂਫ ਬਣਾ ਰਿਹਾ ਹੈ, ਐਦਾਂ ਕਰ ਰਿਹਾ ਹੈ। ਪਰ ਵੀਰੇ, ਰਿਐਲਿਟੀ ਵਿੱਚ ਤੁਸੀਂ ਅੱਗੇ ਵੀਡੀਓ ਮੇਰੀ ਦੇਖਦੇ ਰਹੋ, ਠੀਕ ਹੈ? ਪੂਰੀ ਵੀਡੀਓ ਦੇਖਿਓ, ਮੈਂ ਤੁਹਾਨੂੰ ਰਿਐਲਿਟੀ ਵਿੱਚ ਦਿਖਾਊਂਗਾ ਤੁਸੀਂ ਪੱਚੀ ਤੋਂ ਤੀਹ ਹਜ਼ਾਰ ਰੁਪਈਆ ਮਹੀਨਾ ਕਿੱਦਾਂ ਕਮਾ ਸਕਦੇ ਹੋ। ਉਹਦੇ ਵਾਸਤੇ ਸਭ ਤੋਂ ਪਹਿਲਾਂ ਬੇਸਿਕ ਸਟਾਰਟਿੰਗ ਤੁਹਾਡੇ ਮੋਬਾਈਲ ਦੀ। ਮੈਂ ਕੋਈ ਵੀ ਸੈਟਅਪ ਤੁਹਾਡੇ ਤੋਂ ਨਹੀਂ ਮੰਗਦਾ ਕਿ ਤੁਸੀਂ ਕੰਪਿਊਟਰ ਲਓ ਜਾਂ ਤੁਸੀਂ ਆਹ ਕਰੋ, ਵੱਡੇ ਸਾਰੀ ਕੋਈ ਦੁਕਾਨ ਪਾ ਲਓ। ਸਿਰਫ ਤੇ ਸਿਰਫ ਮੋਬਾਈਲ ਅੱਜ ਕੱਲ੍ਹ ਜਿਹੜਾ ਤੁਹਾਡੇ ਸਾਰਿਆਂ ਕੋਲ ਹੈ, ਤੇ ਇਹ ਪੱਚੀ ਤੋਂ ਤੀਹ ਹਜ਼ਾਰ ਰੁਪਇਆ ਮਹੀਨਾ ਘਰ ਬੈਠੇ ਲੇਡੀਜ਼ ਵੀ ਕਮਾ ਸਕਦੇ ਨੇ, ਬੱਚੇ ਵੀ ਕਮਾ ਸਕਦੇ ਨੇ ਜਿਨ੍ਹਾਂ ਦੀ ਉਮਰ ਅਠਾਰਾਂ ਪਲੱਸ ਹੈ, ਠੀਕ ਹੈ ਜੀ। ਉਹਦੇ ਵਾਸਤੇ ਤੁਸੀਂ ਕਰਨਾ ਕੀ ਆ? ਸੋਸ਼ਲ ਮੀਡੀਆ ਤੇ ਫੇਸਬੁੱਕ, YouTube, Instagram, ਇਹ ਸਾਰੇ ਪਲੇਟਫਾਰਮ ਤਾਂ ਤੁਸੀਂ ਖੁਦ ਚਲਾਉਂਦੇ ਹੀ ਹੋ। ਤਕਰੀਬਨ ਨੜਿੰਨਵੇਂ ਪਰਸੈਂਟ ਹਰ ਇੱਕ ਦੇ ਫੋਨ ਵਿੱਚ ਇਹ ਕੋਈ ਚਲਾ ਸ਼ੇਅਰ ਕਰਦੇ ਹੋ। ਹਰ ਇੱਕ ਤੁਹਾਡੀ ਵੀਡੀਓ ਸ਼ੇਅਰ ਕਰਨ ਤੇ ਜੇ ਕੋਈ ਮੈਨੂੰ ਆਰਡਰ ਆਉਂਦਾ ਹੈ ਤਾਂ ਮੈਂ ਤੁਹਾਨੂੰ ਪੰਜ ਸੌ ਰੁਪਇਆ ਪਰ ਆਰਡਰ ਦਊਂਗਾ। ਉਹ ਤੁਸੀਂ ਮੇਰੇ ਤੋਂ ਗੂਗਲ ਪੇ, ਫੋਨ ਪੇ ਜਾਂ ਜਿੱਦਾਂ ਵੀ ਤੁਹਾਡੀ ਇੱਛਾ ਹੋਵੇ ਤੁਸੀਂ ਮੇਰੇ ਤੋਂ ਲੈ ਸਕਦੇ ਹੋ। ਜਿੱਦਾਂ ਤੁਸੀਂ ਵੀਡੀਓ ਸ਼ੇਅਰ ਕਰਦੇ ਹੋ, ਤੁਹਾਡੀ ਵੀਡੀਓ ਦੇਖ ਕੇ ਸ਼ੇਅਰ ਕਰਨ ਤੇ ਕੋਈ ਮੈਨੂੰ ਆਰਡਰ ਕੋਈ ਕਰਦਾ ਹੈ, ਤੁਹਾਡੇ ਰਾਹੀਂ ਤੁਹਾਡੇ ਰਾਹੀਂ ਕੋਈ ਮੈਨੂੰ ਆਰਡਰ ਕਰਦਾ ਹੈ ਤੇ ਮੈਂ ਪੰਜ ਸੌ ਰੁਪਇਆ ਪਰ ਆਰਡਰ ਤੁਹਾਨੂੰ ਦਊਂਗਾ। ਹੁਣ ਦੇਖੋ, ਇਹਦੇ 'ਚ ਕੋਈ ਤੁਸੀਂ ਘਰੋਂ ਤਾਂ ਨਹੀਂ ਬਾਹਰ ਗਏ, ਕਿਤੇ ਵੀ ਨਹੀਂ ਤੁਸੀਂ ਜਾਣਾ, ਸਿਰਫ ਤੁਸੀਂ ਸੋਸ਼ਲ ਮੀਡੀਆ ਤੇ ਪਹਿਲਾਂ ਵੀ ਤੁਸੀਂ ਫੇਸਬੁੱਕ ਚਲਾ ਰਹੇ ਹੋ, YouTube ਚਲਾ ਰਹੇ ਹੋ, Instagram ਚਲਾ ਰਹੇ ਹੋ, ਸਿਰਫ ਤੇ ਸਿਰਫ ਵੀਡੀਓ ਸ਼ੇਅਰ ਹੀ ਕੀਤੀ, ਉਹਦੇ ਵਾਸਤੇ ਤੁਹਾਨੂੰ ਪੰਜ ਸੌ ਰੁਪਇਆ ਇੱਕ ਆਰਡਰ ਦਾ ਆ ਗਿਆ। ਜੇ ਤੁਸੀਂ ਮਹੀਨੇ ਵਿੱਚ ਰੋਜ਼ ਦਾ ਇੱਕ ਆਰਡਰ ਵੀ ਲੈਂਦੇ ਹੋ ਤੇ ਤੀਹ ਆਰਡਰ ਆ ਗਏ, ਪੰਦਰਾਂ ਹਜ਼ਾਰ ਰੁਪਇਆ ਘਰ ਬੈਠੇ ਹੀ ਬਣਾ ਲਿਆ। ਹੁਣ ਤੁਸੀਂ ਕਹੋਗੇ ਤੁਸੀਂ ਤਾਂ ਪੱਚੀ ਤੋਂ ਤੀਹ ਹਜ਼ਾਰ ਕਹਿ ਰਹੇ ਸੀ। ਪੱਚੀ ਤੋਂ ਤੀਹ ਹਜ਼ਾਰ ਜੇ ਕਮਾਉਣਾ, ਉਹਦੇ ਵਾਸਤੇ ਤੁਸੀਂ ਹੋਰ ਵੱਧ ਤੋਂ ਵੱਧ ਲੋਕਾਂ ਨੂੰ ਮੇਰੇ ਬਾਰੇ ਦੱਸੋ, ਮੇਰੇ ਸਿਸਟਮ ਬਾਰੇ ਦੱਸੋ, ਤਾਂ ਕਿ ਨਾਲੇ ਕਿਸੇ ਦੀ ਦੁਕਾਨ ਦੀ ਚੋਰੀ ਜਾਂ ਘਰ ਦੀ ਚੋਰੀ ਵੀ ਰੁਕ ਸਕੇ, ਕੋਈ ਬੱਚਾ ਗੁੰਮ ਹੋਣ ਤੋਂ ਰੁਕ ਸਕੇ, ਕਿਉਂਕਿ ਆਪਾਂ ਘਰ ਦੀ ਚੋਰੀ, ਦੁਕਾਨ ਦੀ ਚੋਰੀ ਰੋਕਣ ਵਾਸਤੇ ਪਲੱਸ ਜਵਾਕਾਂ ਦੀ ਸੇਫਟੀ ਵਾਸਤੇ I card tracker ਵੀ ਬਣਾਉਂਦੇ ਆ, ਪਸ਼ੂਆਂ ਦੇ ਵਾੜੇ ਵਾਸਤੇ, ਕਬੂਤਰਾਂ ਦੀ ਚੋਰੀ ਵਾਸਤੇ, ਜਿੱਦਾਂ ਦੀ ਵੀ ਗਾਹਕ ਦੀ ਜ਼ਰੂਰਤ ਉੱਦਾਂ ਦੇ ਆਪਾਂ ਸੇਫਟੀ ਅਲਾਰਮ ਸਿਸਟਮ ਬਣਾਉਂਦੇ ਆ, ਜਿਹੜੇ ਕਿ ਜਿੱਦਾਂ ਤੁਸੀਂ ਦੁਕਾਨ ਦੇ ਅੰਦਰ ਮੇਰਾ ਸਿਸਟਮ ਲਗਾਇਆ, ਦੁਕਾਨ ਦੇ ਅੰਦਰ ਰਾਤ ਨੂੰ ਕੋਈ ਵੀ ਐਂਟਰ ਹੋਏਗਾ ਤੁਹਾਡੇ ਮੋਬਾਈਲ ਤੇ ਕਾਲ ਕਰ ਦਿੰਦਾ ਹੈ। ਤੁਸੀਂ ਮੇਰੀਆਂ ਸੋਸ਼ਲ ਮੀਡੀਆ ਤੇ ਵੀਡੀਓ ਦੇਖਦੇ ਹੀ ਰਹਿੰਦੇ ਹੋ ਤੇ ਤੁਸੀਂ ਦੇਖ ਸਕਦੇ ਹੋ ਮੇਰੇ ਫੇਸਬੁੱਕ ਤੇ, ਮੇਰੇ YouTube ਤੇ ਸਾਰੀਆਂ ਵੀਡੀਓ ਜਿਹਦੇ ਵਿੱਚ ਲੋਕਾਂ ਦੇ ਕਸਟਮਰ ਦੇ ਘਰਾਂ 'ਚ ਲੱਗੇ ਵੀ ਮੈਂ ਤੁਹਾਨੂੰ ਦਿਖਾਈਆਂ ਹੋਈਆਂ ਵੀਡੀਓ।
ਤੇ ਪਲੀਜ਼ ਤੁਸੀਂ ਮੇਰੀ ਵੀਡੀਓ ਸ਼ੇਅਰ ਕਰੋ ਤੇ ਲਾਈਕ ਕਰ ਦਿਆ ਕਰੋ ਤੇ ਆਪਦਾ ਅੱਜ ਤੋਂ ਹੀ ਪੈਸੇ ਕਮਾਉਣ ਦਾ ਸਿਸਟਮ ਚਾਲੂ ਕਰ ਸਕਦੇ ਹੋ। ਹੋ ਜੇ ਤੁਸੀਂ ਜ਼ਿਆਦਾ ਕੋਈ ਜਾਣਕਾਰੀ ਚਾਹੀਦੀ, ਉਹਦੇ ਵਾਸਤੇ ਤੁਸੀਂ ਮੈਨੂੰ WhatsApp ਜਾਂ ਵੈਸੇ ਵੀ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਮੈਂ ਆਪਦਾ ਨੰਬਰ ਨੀਚੇ ਸ਼ੋਅ ਕਰਾ ਦੂੰਗਾ, ਤੁਸੀਂ ਮੇਰੇ ਨੰਬਰ ਤੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਕੋਈ ਵੀ ਭਰਾ ਕੋਈ ਬਿਜ਼ਨਸ ਵਿੱਚ ਪੈਸੇ ਲਾਉਣਾ ਚਾਹੁੰਦਾ ਹੈ, ਉਹ ਵੀ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਕਿਸੇ ਤਰ੍ਹਾਂ ਦਾ ਮੈਂ ਛੋਟੇ ਛੋਟੇ ਬਿਜ਼ਨਸ ਕਾਫੀ ਚਲਾ ਰਿਹਾ, ਜਿੱਦਾਂ ਕਿ ਟੂ ਸਟੈਪ ਡਿਲੀਵਰੀ, ਇੱਕ ਮੈਂ ਨਵਾਂ ਬਿਜ਼ਨਸ ਹੁਣ ਸ਼ੁਰੂ ਕੀਤਾ ਕੋਟ ਈਸੇ ਖਾਂ ਵਿੱਚ, ਘਰ ਦੀ ਛੋਟੀ ਛੋਟੀ ਜ਼ਰੂਰਤ ਵਾਸਤੇ। ਜਿੱਦਾਂ ਘਰ ਦੇ ਕਿਸੇ ਆਪਣੇ ਕਈ ਵਾਰੀ ਘਰ ਵਿੱਚ ਕੋਈ ਨਹੀਂ ਹੁੰਦਾ ਹੈ ਤੇ ਕੋਈ ਮਾਰਕੀਟ ਤੋਂ ਸਮਾਨ ਲੈ ਕੇ ਆਉਣਾ, ਉਹ ਸਮਾਨ ਅਸੀਂ ਮਾਰਕੀਟ ਤੋਂ ਲੈ ਕੇ ਉਹਨਾਂ ਦੇ ਘਰ ਪਹੁੰਚਾਉਂਦੇ ਹਾਂ। ਤੇ ਇੱਦਾਂ ਦੇ ਮੇਰੇ ਕਾਫੀ ਬਿਜ਼ਨਸ ਆ ਜਿਨ੍ਹਾਂ ਵਿੱਚ ਤੁਸੀਂ ਮੇਰਾ ਸਹਿਯੋਗ ਦੇ ਸਕਦੇ ਹੋ। ਜੇ ਕਿਸੇ ਨੇ ਮੇਰੇ ਨਾਲ ਡਿਲੀਵਰੀ ਬੁਆਏ ਦੀ ਜੋਬ ਤੇ ਵੀ ਲੱਗਣਾ ਹੋਵੇ, ਉਹ ਵੀ ਮੇਰੇ ਨਾਲ ਸੰਪਰਕ ਕਰ ਸਕਦਾ ਹੈ ਕੋਟ ਈਸੇ ਖਾਂ ਦੇ ਸ਼ਹਿਰ ਦੇ ਵਿੱਚ। ਬਾਕੀ ਆਪਾਂ ਅੱਗੇ ਹੋਰ ਵੀ ਸ਼ਹਿਰਾਂ ਵਿੱਚ ਕਰਾਂਗੇ ਸ਼ੁਰੂ ਤੁਹਾਡੇ ਭਰਾਵਾਂ ਦੇ ਸਹਿਯੋਗ ਨਾਲ। ਤੇ ਵੀਰੇ, ਤੁਸੀਂ ਮੇਰੇ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਤੁਸੀਂ ਵੀ ਪੈਸੇ ਕਮਾਓ ਤੇ ਕਿਸੇ ਦੁਕਾਨਦਾਰ ਜਾਂ ਘਰ ਦਾ ਜਾਂ ਕਿਸੇ ਦੇ ਪਸ਼ੂ ਚੋਰੀ ਹੋਣ ਦਾ ਕੋਈ ਫਾਇਦਾ ਚੱਕ ਸਕੇ। ਇਹ ਚੀਜ਼ਾਂ ਨੂੰ ਰੋਕਣ ਵਾਸਤੇ ਆਪਾਂ ਅਲਾਰਮ ਸਿਸਟਮ ਬਣਾਉਂਦੇ ਆ, ਚੋਰੀ ਨੂੰ ਰੋਕਣ ਵਾਸਤੇ ਬਣਾਉਂਦੇ ਆ ਆਪਾਂ ਅਲਾਰਮ ਸਿਸਟਮ ਹਰ ਇੱਕ ਤਰ੍ਹਾਂ ਦੇ। ਤੇ ਵੀਰੇ, ਅੱਜ ਤੋਂ ਹੀ ਤੁਸੀਂ ਬਿਜ਼ਨਸ ਸਟਾਰਟ ਕਰ ਸਕਦੇ ਹੋ ਮੇਰੀ ਵੀਡੀਓ ਨੂੰ ਸ਼ੇਅਰ ਕਰਕੇ। ਤੇ ਸਾਰੀ ਵੀਡੀਓ ਦੇਖਣ ਵਾਸਤੇ ਤੁਹਾਡੇ ਸਾਰਿਆਂ ਦਾ ਧੰਨਵਾਦ।